PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਜਾਣ ਦੇ ਚਾਹਵਾਨ ਅਤੇ ਪਹਿਲਾਂ ਤੋਂ ਕੈਨੇਡਾ ਵਿੱਚ ਰਹਿ ਰਹੇ ਲੋਕਾਂ ਲਈ ਅਕਤੂਬਰ ਮਹੀਨੇ ਵਿੱਚ ਹੋਣ ਵਾਲੇ ਪੰਜ ਵੱਡੇ ਬਦਲਾਵਾਂ ਨਾਲ ਜੁੜੀ ਹੋਈ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ। ਅਕਤੂਬਰ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਵਿੱਚ ਪੰਜ ਵੱਡੇ ਬਦਲਾਵ। ਅਲਬਰਟਾ PR ਕੋਟੇ ਵਿੱਚ ਜ਼ਬਰਦਸਤ ਵਾਧਾ। ਅਲਬਰਟਾ ਸੂਬੇ ਵਿੱਚ PNP ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਰਾਹੀਂ ਪੀਆਰ ਦੇਣ ਦੀ ਗਿਣਤੀ ਵਿੱਚ ਭਾਰੀ ਵਾਧਾ ਕੀਤਾ ਗਿਆ ਹੈ। ਨਵੀਂ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੀ ਨੇ ਪਿਛਲੀ ਪਾਲਿਸੀ, ਜਿਸ ਦੇ ਵਿੱਚ ਸਿਰਫ ਚੌਦਾਂ ਸੌ ਲੋਕਾਂ ਨੂੰ ਪੀਆਰ ਦੇਣ ਦੀ ਗੱਲ ਕਹੀ ਸੀ, ਨੂੰ ਬਦਲ ਦਿੱਤਾ ਗਿਆ। ਹੁਣ ਅਲਬਰਟਾ ਵਿੱਚ ਪੀਐਨਪੀ ਰਾਹੀਂ ਚੌਂਹਠ ਸੌ ਦੇ ਕਰੀਬ ਲੋਕਾਂ ਨੂੰ ਪੀਆਰ ਦਿੱਤੀ ਜਾਵੇਗੀ। ਇਹ ਪੀਆਰ ਦੇ ਚਾਹਵਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ। ਦੂਜੇ ਨੰਬਰ ਦੀ ਗੱਲ ਕਰ ਲੈਂਦੇ ਹਾਂ ਜੀ। ਓਂਟਾਰੀਓ ਵਿੱਚ ਮਿਨੀਮਮ ਵੇਜ, ਘੱਟੋ ਘੱਟ ਉਜਰਤ ਵਿੱਚ ਵਾਧਾ ਜਿਹੜਾ ਕੀਤਾ ਗਿਆ ਹੈ। ਇੱਕ ਅਕਤੂਬਰ ਤੋਂ ਓਂਟਾਰੀਓ ਸੂਬੇ ਵਿੱਚ ਘੱਟੋ ਘੱਟ ਉਜਰਤ ਵਿੱਚ ਵਾਧਾ ਹੋਣ ਜਾ ਰਿਹਾ ਹੈ। ਪਹਿਲਾਂ ਜਿਹੜੀ ਦਰ ਸੀਗੀ ਉਹ ਸਤਾਰਾਂ ਪੁਆਇੰਟ ਵੀਹ ਡਾਲਰ ਪ੍ਰਤੀ ਘੰਟਾ ਮਿਲਦੇ ਸਨ, ਜੋ ਕਿ ਹੁਣ ਵਧਾ ਕੇ ਸਤਾਰਾਂ ਪੁਆਇੰਟ ਸੱਠ ਡਾਲਰ ਪ੍ਰਤੀ ਘੰਟਾ ਕਰ ਦਿੱਤਾ ਗਿਆ ਹੈ। ਅਗਲੀ ਗੱਲ ਕਰਦੇ ਹਾਂ ਜੀ, ਪੀਆਰ ਟੀਚੇ ਵਿੱਚ ਬਾਹਰਲੇ ਲੋਕ ਨੂੰ ਵੱਧ ਹਿੱਸਾ। ਕੈਨੇਡਾ ਨੇ ਕੁੱਲ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਮਿਥਿਆ ਹੈ, ਜਿਸ ਵਿੱਚੋਂ ਦੋ ਪੁਆਇੰਟ ਪੰਜ ਲੱਖ ਦੇ ਕਰੀਬ ਪੀਆਰ ਪਹਿਲਾਂ ਹੀ ਦਿੱਤੀ ਜਾ ਚੁੱਕੀ ਹੈ। ਬਾਕੀ ਬਚਦੇ ਟੀਚੇ ਵਿੱਚ ਆਈਆਰਸੀਸੀ ਨੇ ਐਲਾਨ ਕੀਤਾ ਹੈ ਕਿ ਸੱਠ ਫੀਸਦੀ ਪੀਆਰ ਕੈਨੇਡਾ ਤੋਂ ਬਾਹਰ ਰਹਿਣ ਵਾਲੇ ਲੋਕਾਂ ਨੂੰ ਹੀ ਦਿੱਤੀ ਜਾਵੇਗੀ, ਚਾਲੀ ਫੀਸਦੀ ਪੀਆਰ ਕੈਨੇਡਾ ਵਿੱਚ ਰਹਿ ਰਹੇ ਇਨਸਾਈਡ ਲੋਕਾਂ ਨੂੰ ਦਿੱਤੀ ਜਾਵੇਗੀ। ਇਹ ਉਹਨਾਂ ਲੋਕਾਂ ਦੇ ਦਰਵਾਜ਼ੇ ਖੋਲ੍ਹਣ ਦਾ ਸੰਕੇਤ ਹੈ ਜੋ ਕੈਨੇਡਾ ਤੋਂ ਬਾਹਰ ਪੀਆਰ ਲੈਣ ਕੇ ਆਉਣਾ ਚਾਹੁੰਦੇ ਹਨ। ਅਗਲੀ ਗੱਲਬਾਤ ਕਰ ਲੈਂਦੇ ਹਾਂ ਜੀ। ਪਹਿਲਾਂ ਇਮੀਗ੍ਰੇਸ਼ਨ ਅਫਸਰ ਅਕਸਰ ਸੈਕਸ਼ਨ ਇੱਕ ਸੌ ਉਣਹੱਤਰ ਲਗਾ ਕੇ ਇਹ ਕਾਰਨ ਲਿਖ ਦਿੰਦੇ ਸਨ ਕਿ ਤੁਸੀਂ ਕੈਨੇਡਾ ਛੱਡ ਕੇ ਵਾਪਸ ਨਹੀਂ ਆਓਗੇ ਅਤੇ ਵੀਜ਼ਾ ਰਿਫਿਊਜ਼ ਕਰ ਦਿੰਦੇ ਸੀ। ਕੈਨੇਡਾ ਦੀ ਅਦਾਲਤ ਨੇ ਨਿਰਦੇਸ਼ਾਂ ਦੇ ਹੁਣ ਇਮੀਗ੍ਰੇਸ਼ਨ ਵਿਭਾਗ ਨੂੰ ਰਿਫਿਊਜ਼ਲ ਦਾ ਮੁੱਖ ਅਤੇ ਵਿਸਤ੍ਰਿਤ ਕਾਰਨ ਲਿਖ ਕੇ ਦੇਣਾ ਪਵੇਗਾ। ਜੇਕਰ ਇਮੀਗ੍ਰੇਸ਼ਨ ਅਫਸਰ ਨੇ ਜਾਣਬੁੱਝ ਕੇ ਗਲਤ ਰਿਫਿਊਜ਼ਲ ਲਗਾਈ ਹੋਵੇਗੀ ਤਾਂ ਹੁਣ ਉਹ ਖਿਲਾਫ ਅਪੀਲ ਕਰਨ ਦਾ ਰਸਤਾ ਖੁੱਲ੍ਹ ਜਾਵੇਗਾ। ਸਾਲ ਦੋ ਹਜ਼ਾਰ ਪੱਚੀ ਲਈ C E C ਦੇ ਤਹਿਤ ਬਿਆਸੀ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਸੀ, ਪਰ ਹੁਣ ਤੱਕ ਸਿਰਫ ਵੀਹ ਹਜ਼ਾਰ ਦੇ ਕਰੀਬ ਪੀਆਰ ਹੀ ਦਿੱਤੀ ਗਈ। ਸੱਠ ਹਜ਼ਾਰ ਲੋਕਾਂ ਨੂੰ ਪੀਆਰ ਦੇਣੀ ਬਾਕੀ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਹੁਣ ਆਉਣ ਵਾਲੇ ਤਿੰਨ ਮਹੀਨੇ ਅਕਤੂਬਰ, ਨਵੰਬਰ, ਦਸੰਬਰ ਦੌਰਾਨ ਵੱਡੀ ਗਿਣਤੀ ਵਿੱਚ C E C ਡਰਾਅ ਕੱਢੇਗੀ। ਇਸ ਨਾਲ ਕੈਨੇਡਾ ਵਿੱਚ ਰਹਿ ਰਹੇ ਪੰਜਾਬੀ ਭਾਰਤੀ ਵਿਦਿਆਰਥੀਆਂ ਲਈ ਪੀਆਰ ਲੈਣੀ ਕਾਫੀ ਆਸਾਨ ਹੋ ਜਾਵੇਗੀ। ਕ੍ਰਿਸਮਸ ਦੇ ਨਵੇਂ ਸਾਲ ਤੇ ਤਿਉਹਾਰਾਂ ਕਾਰਨ ਅਰਜ਼ੀਆਂ ਦੀ ਗਿਣਤੀ ਵੱਧ ਗਈ ਹੈ, ਜਿਸ ਲਈ ਵਿਜ਼ਟਰ ਟੂਰਿਸਟ ਵੀਜ਼ਾ ਦਾ ਪ੍ਰੋਸੈਸਿੰਗ ਸਮਾਂ ਇੱਕ ਮਹੀਨੇ ਤੋਂ ਵੱਧ ਕੇ ਲਗਭਗ ਦੋ ਮਹੀਨੇ ਹੋ ਗਿਆ ਹੈ। ਇਸ ਸਮੇਂ ਵੀਜ਼ਾ ਸਿਰਫ ਸਪਾਂਸਰਸ਼ਿਪ ਦੇ ਆਧਾਰ ਤੇ ਹੀ ਜ਼ਿਆਦਾ ਦੇਖਣ ਨੂੰ ਮਿਲ ਰਹੇ ਹਨ। ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਫਾਈਲ ਤੁਰੰਤ ਅਪਲਾਈ ਕਰ ਦਿਓ। ਇਹ ਪੰਜ ਬਦਲਾਵ ਕੈਨੇਡਾ ਜਾਣ ਦੇ ਚਾਹਵਾਨਾਂ ਲਈ ਸਾਲ ਦੇ ਅੰਤ ਵਿੱਚ ਕਈ ਨਵੇਂ ਮੌਕੇ ਲੈ ਕੇ ਆ ਰਹੇ ਹਨ। ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਬਦਲਾਵ ਸਭ ਤੋਂ ਜ਼ਿਆਦਾ ਮਹੱਤਵਪੂਰਨ ਲੱਗਿਆ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।